ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਦੇਰੀ ਲਈ ਮੁਆਫੀ, ਪੰਥਕ ਰਾਜਨੀਤਿਕ ਗਤੀਵਿਧੀਆਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਇਆ। ਮਾਘੀ ਮੇਲੇ ਦੀ ਮੁਕਤਸਰ ਕਾਨਫਰੰਸ ਵਿੱਚ ਜਿੱਥੇ ਪੰਥਕ ਕਾਨਫਰੰਸਾਂ ਦਾ ਇੱਕ ਤਰ੍ਹਾਂ ਨਾਲ ਯੁੱਗ ਵੇਖਣ ਨੂੰ ਮਿਲਿਆ, ਉੱਥੇ ਅਲੱਗ-ਅਲੱਗ ਤਰ੍ਹਾਂ ਦੀ ਸਿਚੁਏਸ਼ਨ ਹੈ ਜਿਹੜੀ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਾਲੀ ਟੀਮ ਵੱਲੋਂ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਐਲਾਨ ਕਰ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਮਾਘੀ ਮੇਲੇ ਤੇ ਆਪਣੀ ਪਾਰਟੀ ਦੀ ਕਾਨਫਰੰਸ ਕਰਕੇ ਵੱਡਾ ਇਕੱਠ ਕਰਕੇ ਸਿੱਧ ਕਰ ਦਿੱਤਾ ਹੈ ਕਿ ਉਹ ਅੱਜ ਵੀ ਇਕੱਠ ਕਰਨ ਦੇ ਯੋਗ ਹਨ। ਤੋਂ ਇਲਾਵਾ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਵਾਲੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਸਮੇਤ ਕੁਝ ਜਥੇਬੰਦੀਆਂ ਨੇ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਕਾਨਫਰੰਸਾਂ ਦਾ ਆਯੋਜਨ ਕੀਤਾ ਹੈ। ਭਾਵੇਂ ਰਵਾਇਤੀ ਰੰਗ ਰੂਪ ਹੈ ਜਿਹੜਾ ਮੇਲਿਆਂ ਦਾ, ਉਹ ਲਗਭਗ ਗੁਆਚਦਾ ਜਾ ਰਿਹਾ ਹੈ, ਕਿਉਂਕਿ ਪੀੜ੍ਹੀਆਂ ਦਰ ਪੀੜ੍ਹੀਆਂ ਚੱਲਦਾ ਆ ਰਿਹਾ ਇਹ ਸਿਲਸਿਲਾ ਨੌਜਵਾਨ ਪੀੜ੍ਹੀ ਹੈ ਜਿਹੜੀ ਅਜੋਕੇ ਦੌਰ ਦੀ, ਉਹਦੇ ਵਰਲਡ ਲੈਵਲ ਦੇ ਉੱਤੇ ਹਾਈ ਟੈਕਨੀਕ ਯੁੱਗ ਦੇ ਨਾਲ ਜੁੜਨ ਕਰਕੇ ਉਹਨਾਂ ਲਈ ਇਹ ਚੀਜ਼ਾਂ ਹਲਕੀਆਂ ਤੇ ਛੋਟੀਆਂ ਨਜ਼ਰ ਆਉਂਦੀਆਂ ਨੇ। ਹੁਣ ਜਦੋਂ ਆਉਣ ਵਾਲੇ ਦਿਨਾਂ ਵਿੱਚ ਕੇਵਲ ਪੰਥਕ ਰਾਜਨੀਤੀ ਦੀ ਗੱਲ ਕਰਨੀ ਹੋਵੇ ਤੇ ਕੀ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਦਾ ਬਦਲ ਹੋਵੇਗਾ, ਇਹ ਛੋਟੀ ਜਿਹੀ ਵਿਚਾਰ, ਨਿੱਕੀ ਜਿਹੀ ਵਿਚਾਰ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਇਆ ਦੋਸਤੋ। ਮੇਲਾ ਮਾਘੀ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਬੇਦਾਵੇ ਨਾਲ ਸੰਬੰਧਿਤ ਇਤਿਹਾਸ, ਜਿੱਥੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਮਹਾਂ ਸਿੰਘ ਦਾ ਸੀਸ, ਭਾਈ ਮਹਾਂ ਸਿੰਘ ਦਾ ਜ਼ਖਮੀ ਸਿਰ ਤਨ ਆਪਣੀ ਗੋਦ ਵਿੱਚ ਰੱਖ ਕੇ ਪੁੱਛਦੇ ਆ, ਮੰਗ ਪੁੱਛਦੇ ਆ ਤੇ ਬੇਦਾਵਾ ਪਾੜ ਦਿੱਤਾ ਜਾਂਦਾ ਹੈ। ਹੁਣ ਜਦੋਂ ਅਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲਦੇ ਹਾਂ, ਮੌਜੂਦਾ ਦੌਰ ਨੂੰ ਵੇਖਦੇ ਹਾਂ, ਤੇ ਬੇਦਾਵਾ ਹੈ ਜਿਹੜਾ ਉਹ ਆਪਣੇ ਆਪ ਵਿੱਚ ਮਹੱਤਵਪੂਰਨ ਹੋ ਜਾਂਦਾ ਹੈ। ਅੱਜ ਜਦੋਂ ਮੁਕਤਸਰ ਮੇਲੇ ਦੇ ਉੱਤੇ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਪੰਥ ਖਾਲਸਾ ਜਾਂ ਦਲ ਖਾਲਸਾ ਜਾਂ ਹੋਰ ਜਥੇਬੰਦੀਆਂ ਦੀ ਸਾਂਝੀ ਕਾਨਫਰੰਸ ਵੱਲ ਵੇਖਦੇ ਹਾਂ, ਤਾਂ ਕੀ ਸਵਾਲ ਖੜ੍ਹੇ ਹੁੰਦੇ ਨੇ ਕਿ ਜਦੋਂ ਤੋਂ ਇਹ ਯੁੱਗ ਸ਼ੁਰੂ ਹੋਇਆ ਉੱਨੀ ਸੌ ਉਣਾਨਵੇਂ ਦੇ ਵਿੱਚ, ਲਗਭਗ ਇੱਕ ਤਰ੍ਹਾਂ ਨਾਲ ਲਹਿਰ ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਜੇਲ੍ਹ ਵਿੱਚ ਸਨ ਉਹਨਾਂ ਦੀ ਅਗਵਾਈ ਵਿੱਚ ਵੇਖਣ ਨੂੰ ਮਿਲੀ, ਜਦੋਂ ਪੰਜਾਬ ਦੇ ਵਿੱਚ ਇੱਕ ਦੋ ਸੀਟਾਂ ਨੂੰ ਛੱਡ ਕੇ ਸਾਰੀਆਂ ਸੀਟਾਂ ਦੇ ਉੱਤੇ ਲਗਭਗ ਮਾਨ ਦਲ ਸੀ, ਉਦੋਂ ਆਜ਼ਾਦ ਰੂਪ ਵਿੱਚ ਸਾਰੇ ਦੇ ਸਾਰੇ ਜਿਹੜੇ ਸਾਰੇ ਦੇ ਸਾਰੇ ਉਮੀਦਵਾਰ ਚੋਣ ਜਿੱਤ ਗਏ ਸਨ। ਉਸ ਤੋਂ ਬਾਅਦ ਲਗਾਤਾਰ ਵਿਵਾਦ ਹੁੰਦਾ ਗਿਆ, ਇੱਕ, ਦੋ, ਤਿੰਨ, ਚਾਰ ਹੁੰਦੇ ਹੁੰਦੇ ਇੱਕ ਸਮਾਂ ਐਸਾ ਆਇਆ ਜਦੋਂ ਕੇਵਲ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਜਿੱਤੇ। ਉਸ ਤੋਂ ਬਾਅਦ ਪਾਰਟੀ ਖੁਰਦੀ ਖੁਰਦੀ ਖੁਰਦੀ, ਘਟਦੀ ਘਟਦੀ ਅੱਜ ਇਸ ਮੁਕਾਮ ਤੇ ਆ ਗਈ ਹੈ ਕਿ ਪਾਰਟੀ ਕੋਲ ਬਹੁਤੇ ਹਲਕਿਆਂ ਵਿੱਚ ਆਪਣੇ ਉਮੀਦਵਾਰ ਖੜ੍ਹੇ ਕਰਨ ਜੋਗੇ ਵੀ, ਹਕੀਕਤ ਇਹੀ ਹੈ, ਨਹੀਂ ਹੈਗੇ। ਤੇ ਅੱਜ ਜਦੋਂ ਕੀ ਇਹ ਪੰਥ ਨੂੰ ਮਿਹਣਾ ਨਹੀਂ ਕਿ ਜਿਸ ਪੰਥ ਨੇ ਜਿਸ ਪਾਰਟੀ ਨੂੰ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ, ਕੀ ਉਸ ਵਿੱਚੋਂ ਪਾਰਟੀ ਦੇ ਲੀਡਰ ਲਗਾਤਾਰ ਇੱਕ ਇੱਕ ਕਰਕੇ ਤੁਰਦੇ ਗਏ? ਪਾਰਟੀ ਆਪਣਾ ਰਾਜਨੀਤਿਕ ਪਲੇਟਫਾਰਮ ਬਹਾਲ ਕਿਉਂ ਨਹੀਂ ਰੱਖ ਸਕੀ? ਪਾਰਟੀ ਦੇ ਨਾਲ ਸਾਰੇ ਲੀਡਰ ਕਿਉਂ ਨਹੀਂ ਰਹਿ ਸਕੇ? ਪਾਰਟੀ ਜੇ ਖਾਲਿਸਤਾਨ ਦੇ ਮੁੱਦੇ ਤੇ ਸਟੈਂਡ ਕਰਦੀ ਹੈ ਤੇ ਬਾਕੀ ਪੰਜਾਬ ਦੀਆਂ ਬਾਕੀ ਮੰਗਾਂ ਪਾਰਟੀ ਲਈ ਅਹਿਮ ਕਿਉਂ ਨਹੀਂ ਰਹੀਆਂ? ਪੰਜਾਬ ਦੇ ਪਾਣੀ, ਪੰਜਾਬ ਦੀ ਰਾਖੀ, ਮਾਂ ਬੋਲੀ, ਪੰਜਾਬ ਦੇ ਵਿੱਚ ਪ੍ਰਵਾਸੀਕਰਨ, ਪੰਜਾਬ ਦੇ ਵਿੱਚ ਪੰਜਾਬ ਦੀ ਧਰਤੀ ਨੂੰ ਅਲੱਗ-ਅਲੱਗ ਤਰੀਕੇ ਨਾਲ ਦੁਸ਼ਵਾਰੀਆਂ ਦਾ ਸਾਹਮਣਾ, ਕਿੱਥੇ ਚਲੇ ਗਏ ਪੰਜਾਬ ਦੇ ਮੁੱਦੇ? ਕੀ ਖਾਲਿਸਤਾਨ ਇੱਕ ਮੁੱਦਾ ਹੈ? ਪਰੰਤੂ ਇੱਥੇ ਅਸੀਂ ਇਹ ਗੱਲ ਕੁਐਸਚਨ ਚਿੰਨ੍ਹ ਲਾ ਕੇ ਕਹਾਂਗੇ ਕਿ ਪਾਰਟੀ ਫੇਲ ਹੋਈ ਹੈ ਤੇ ਇੱਕ ਤਰ੍ਹਾਂ ਨਾਲ ਪੰਜਾਬ ਦੇ ਲੋਕਾਂ ਨੂੰ ਬੇਦਾਵਾ ਹੈ। ਜਦੋਂ ਕੋਈ ਪਾਰਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਪੋਰਟ ਕਰਦਾ ਤੇ ਆਦਮੀ ਬਹੁਤ ਅੱਛਾ ਹੋ ਜਾਂਦਾ, ਪਰੰਤੂ ਜਦੋਂ ਪਾਰਟੀ ਦੇ ਵਿੱਚੋਂ ਕੁਝ ਵੀ ਮੰਗਦਾ ਜਾਂ ਪਾਰਟੀ ਦੇ ਖਿਲਾਫ ਕੋਈ ਗੱਲ ਕਰਦਾ ਹੈ, ਪਾਰਟੀ ਵਿੱਚ ਹੱਕ ਦੀ ਗੱਲ ਕਰਦਾ, ਡੈਮੋਕ੍ਰੇਸੀ ਦੀ ਗੱਲ ਕਰਦਾ, ਤੇ ਫਿਰ ਉਹ ਅਕਸਰ ਬੁਰਾ ਹੋ ਜਾਂਦਾ ਹੈ। ਦੂਸਰੀ ਧਿਰ ਸ਼੍ਰੋਮਣੀ ਅਕਾਲੀ ਦਲ ਬਾਦਲ, ਬੜਾ ਵੱਡਾ ਮੈਂਡੇਟ ਸਮੇਂ-ਸਮੇਂ ਤੇ ਲੋਕਾਂ ਨੇ ਸਰਕਾਰ ਬਣਾਉਣ ਵਾਲੇ ਪਾਸੇ ਦਿੱਤਾ ਹੈ। ਸਾਰੇ ਪਾਸੇ ਛੱਡ ਦਈਏ ਤੇ ਅਕਾਲ ਤਖਤ ਦੀ ਫਸੀਲ ਦੇ ਸਾਹਮਣੇ ਜਦੋਂ ਪਾਰਟੀ ਦੇ ਪ੍ਰਧਾਨ ਸਿਰ ਨਿਵਾ ਕੇ ਇਹ ਗੱਲ ਮੰਨਦੇ ਨੇ ਜੀ ਹਾਂ, ਸਾਤੋਂ ਗੁਨਾਹ ਹੋਏ ਨੇ, ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਉਸ ਦੌਰਾਨ ਅਸੀਂ ਮਸਲੇ ਨੂੰ ਟੈਕਲ ਕਰਨ ਵਿੱਚ ਫੇਲ ਹੋਏ ਹਾਂ, ਗੁਰੂ ਸਾਹਿਬ ਦੇ ਅੰਗ ਗਲੀਆਂ ਵਿੱਚ ਖਿਲਾਰੇ ਨੇ, ਪੰਥਕ ਮਸਲਿਆਂ ਨੂੰ ਅਸੀਂ ਭੁੱਲੇ ਹਾਂ, ਡੇਰਾ ਸੱਚਾ ਸੌਦਾ ਦੀ ਅਸੀਂ ਹਮਾਇਤ ਕੀਤੀ, ਉਹਨਾਂ ਦੀਆਂ ਵੋਟਾਂ ਪ੍ਰਾਪਤ ਕਰਨ ਵਾਸਤੇ ਉਹਨਾਂ ਨੂੰ ਮੁਆਫੀ ਦਵਾਈ, ਇਸ਼ਤਿਹਾਰ ਲਏ, ਸਾਰੇ ਗੁਨਾਹ ਜਦੋਂ ਅਸੀਂ ਕਬੂਲ ਕਰਕੇ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਕਾਨਫਰੰਸ ਕਰਦੇ ਹਾਂ ਤੇ ਸਵਾਲ ਖੜ੍ਹਾ ਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ ਭਰਤੀ ਕਰਨ ਵਾਸਤੇ, ਉਸ ਨੂੰ ਪਾਸੇ ਰੱਖ ਕੇ ਜਦੋਂ ਭਰਤੀ ਵਾਲਾ ਐਲਾਨ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਹੀਂ ਮੰਨ ਸਕੇ, ਤਾਂ ਕੀ ਇਹ ਬੇਦਾਵਾ ਨਹੀਂ ਕਿ ਸਿੱਖ ਪੰਥ ਸਾਹਮਣੇ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਜਦੋਂ ਅਸੀਂ ਸੰਗਤੀ ਰੂਪ ਭਾਈ ਮਹਾਂ ਸਿੰਘ ਦੇ ਰੂਪ ਵਿੱਚ ਅਸੀਂ ਅਰਦਾਸ ਕਰਦੇ ਹਾਂ ਸਤਿਗੁਰੂ ਨੂੰ, ਪਰੰਤੂ ਸਾਡੀ ਜ਼ਮੀਰ ਤੇ ਆਤਮਾ ਕਿੱਥੇ ਚਲੀ ਜਾਂਦੀ ਹੈ? ਤੀਸਰੀ ਕਾਨਫਰੰਸ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਾਲੇ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਕੀਤੀ ਗਈ, ਉਹਨਾਂ ਨਵੀਂ ਪਾਰਟੀ ਦਾ ਐਲਾਨ ਕੀਤਾ ਹੈ। ਮੈਂ ਦੇਖ ਰਿਹਾ ਸਾਂ ਕਿ ਸੁਣ ਵੀ ਰਿਹਾ ਸਾਂ ਕਿ ਦੋਨੋਂ ਐਮਪੀ ਜਿੱਤੇ ਭਾਈ ਸਰਬਜੀਤ ਸਿੰਘ ਖਾਲਸਾ, ਮੈਨੂੰ ਹਾਲੇ ਤੱਕ ਇੱਕ ਵੀ ਕੋਈ ਐਸੀ ਗੱਲ ਕੇਂਦਰ ਦੇ ਲੈਵਲ ਤੇ ਭਾਈ ਸਰਬਜੀਤ ਸਿੰਘ ਖਾਲਸਾ ਉਹਨਾਂ ਦੀ ਨਜ਼ਰ ਨਹੀਂ ਆ ਰਹੀ ਕਿ ਉਹਨਾਂ ਨੇ ਸੰਸਦ ਵਿੱਚ ਕਹਿੰਦੇ ਆਜ਼ਾਦ ਉਮੀਦਵਾਰ ਨੂੰ ਬੋਲਣ ਨਹੀਂ ਦਿੱਤਾ ਜਾਂਦਾ, ਆਜ਼ਾਦ ਐਮਪੀ ਦੀ ਕੋਈ ਪੁੱਛ ਨਹੀਂ।
ਪਰੰਤੂ ਬਹੁਤ ਸਾਰੇ ਪਲੇਟਫਾਰਮ ਨੇ ਨਵੀਂ ਦਿੱਲੀ ਦੇ ਵਿੱਚ, ਸਾਰਾ ਮੀਡੀਆ ਉੱਥੇ ਬੈਠਾ ਹੈ। ਕੀ ਭਾਈ ਸਰਬਜੀਤ ਸਿੰਘ ਖਾਲਸਾ ਦੀ ਕਦੇ ਕੋਈ ਪੰਜਾਬ ਦੇ ਹੱਕ ਵਿੱਚ, ਬੰਦੀ ਸਿੰਘਾਂ ਦੇ ਹੱਕ ਵਿੱਚ ਜਾਂ ਉਸ ਲੈਵਲ ਤੇ ਕਦੇ ਕੋਈ ਉਸ ਤਰ੍ਹਾਂ ਦੀ ਰੋਸ ਪ੍ਰਗਟ ਕਰਨ ਦੀ ਵਿਧੀ ਸਾਹਮਣੇ ਆਈ ਹੋਵੇ ਤਾਂ ਜ਼ਰੂਰ ਦੱਸਣਾ। ਬਹੁਤ ਵੱਡਾ ਮੈਂਡੇਟ ਉੱਥੋਂ ਦੇ ਲੋਕਾਂ ਨੇ ਸਰਬਜੀਤ ਸਿੰਘ ਖਾਲਸਾ ਨੂੰ ਦਿੱਤਾ ਹੈ ਤੇ ਜਦੋਂ ਅਸੀਂ ਉਹਨਾਂ ਦੀ ਉਹਨਾਂ ਨੂੰ ਦਿੱਤੇ ਹੋਏ ਫਤਵੇ ਵੱਲ ਦੇਖਦੇ ਹਾਂ ਤੇ ਲੋਕਾਂ ਦੀ ਨਿਰਾਸ਼ਤਾ ਕਿ ਉਹ ਫੋਨ ਨਹੀਂ ਚੱਕਦੇ, ਹਲਕੇ ਵਿੱਚ ਆਉਂਦੇ ਨਹੀਂ, ਕੀ ਇਹ ਬੇਦਾਵਾ ਨਹੀਂ ਆਪਣੇ ਹਲਕੇ ਦੇ ਲੋਕਾਂ ਨੂੰ? ਤੇ ਭਾਈ ਅੰਮ੍ਰਿਤਪਾਲ ਸਿੰਘ ਕਿਉਂਕਿ ਜੇਲ੍ਹ ਵਿੱਚ ਨੇ, ਉਹਨਾਂ ਲਈ ਹਾਲੇ ਭਾਵੇਂ ਕੁਝ ਵੀ ਕਹਿਣਾ ਬਹੁਤ ਮੁਸ਼ਕਲ ਪਰਿਸਥਿਤੀਆਂ ਵਿੱਚ ਹੈ, ਪਰੰਤੂ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਜਿਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਸ ਤਰ੍ਹਾਂ ਦੇ ਜ਼ਿੰਮੇਵਾਰੀਆਂ ਤੋਂ ਭੱਜਣ ਵਾਲੀ ਗੱਲ ਬਾਕੀ ਆਗੂਆਂ ਦੀ ਸੈਕੰਡ ਲਾਈਨ ਦੀ ਦੇਖਣ ਨੂੰ ਮਿਲ ਰਹੀ ਹੈ, ਉਹ ਵੀ ਆਪਣੇ ਆਪ ਵਿੱਚ ਬਹੁਤ ਵੱਡੇ ਸਵਾਲ ਨੇ। ਪੰਥਕ ਰਾਜਨੀਤੀ ਵਿੱਚ ਕਾਨਫਰੰਸਾਂ ਕਰ ਦੇਣੀਆਂ ਜਾਂ ਇਕੱਠ ਸ਼ੋਅ ਕਰਨੇ ਇੱਕ ਅਲੱਗ ਤਰ੍ਹਾਂ ਦਾ ਸਵਾਲ ਹੁੰਦਾ ਹੈ, ਪਰੰਤੂ ਹਕੀਕੀ ਰੂਪ ਵਿੱਚ ਪੰਜਾਬ ਦੇ ਮੁੱਦਿਆਂ ਦੀ ਗੱਲ, ਪੰਥ ਦੀ ਗੱਲ, ਅਸੀਂ ਰੋਜ਼ ਗੁਰੂ ਨੂੰ ਬੇਦਾਵਾ ਲਿਖਦੇ ਹਾਂ ਤੇ ਉੱਥੇ ਕਾਨਫਰੰਸਾਂ ਕਰਨ ਵਾਲੇ ਸਾਰੇ ਲੋਕ ਬੇਦਾਵਾ ਲਿਖਦੇ ਨੇ। ਆਓ ਕਾਨਫਰੰਸਾਂ ਕਰਨ ਵਾਲੇ ਵੀਰੋ, ਪੰਜਾਬ ਦਾ ਇੱਕ ਵੀ ਐਸਾ ਲੀਡਰ ਨਹੀਂ ਇਸ ਵੇਲੇ ਪੰਜਾਬ ਦੇ ਕੋਲ ਰਿਹਾ ਜਿਹੜਾ ਸੈਂਟਰ ਦੀ ਅੱਖ ਵਿੱਚ ਅੱਖ ਪਾ ਕੇ ਕੋਈ ਗੱਲ ਕਰ ਸਕੇ ਪੰਜਾਬ ਦੇ ਮੁੱਦਿਆਂ ਦੀ ਗੱਲ। ਮੇਰੇ ਸਰਦਾਰ ਵੀਰ ਦਵਿੰਦਰ ਸਿੰਘ ਹੋਰਾਂ ਦੀ ਗੱਲ ਯਾਦ ਆਉਂਦੀ ਆ ਕਿ ਅਕਸਰ ਸਾਬਕਾ ਡਿਪਟੀ ਸਪੀਕਰ ਸਨ ਪੰਜਾਬ ਦੇ, ਮੈਨੂੰ ਮੇਰੇ ਨਾਲ ਗੱਲਬਾਤ ਕਰਦਿਆਂ ਇੱਕ ਵਾਰ ਉਹਨਾਂ ਕਿਹਾ ਸੀ ਕਿ ਜਿਸ ਤਰ੍ਹਾਂ ਦੇ ਹਾਲਾਤ ਇੱਕ ਪਰਿਵਾਰ ਵੱਲੋਂ ਪੰਜਾਬ ਦੇ ਬਣਾਏ ਜਾ ਰਹੇ ਨੇ, ਪੰਜਾਬ ਲੀਡਰਲੈਸ ਹੋਵੇਗਾ, ਪੰਜਾਬ ਕੋਲ ਆਪਣਾ ਲੀਡਰ ਕੋਈ ਨਹੀਂ ਹੋਵੇਗਾ, ਦੂਜਿਆਂ ਦੀਆਂ ਅਸੀਂ ਬਾਹਾਂ ਵੱਲ ਵੇਖਾਂਗੇ, ਦੂਜਿਆਂ ਦੀ ਜ਼ਬਾਨ ਵੱਲ ਵੇਖਾਂਗੇ। ਸੱਚਮੁੱਚ ਉਹੀ ਕੁਝ ਅੱਜ ਸਾਡੇ ਸਾਹਮਣੇ ਆ ਰਿਹਾ ਹੈ। ਅੱਜ ਯੁੱਗ ਐਸਾ ਕਿ ਪਿਛਲੇ ਸਮੇਂ ਦੌਰਾਨ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਭਾਈਵਾਲ ਪਾਰਟੀ ਰਹੀ ਹੈ, ਪਰੰਤੂ ਪ੍ਰਧਾਨ ਮੰਤਰੀ ਵੱਲੋਂ ਮਿਲਣ ਦਾ ਸਮਾਂ ਤੱਕ ਨਾ ਦੇਣਾ, ਇਹ ਮੈਂ ਸਮਝਦਾ ਸਭ ਤੋਂ ਵੱਡੀ ਤਰਾਸਦੀ ਪੰਜਾਬ ਦੀਆਂ ਸਿਆਸੀ ਪਾਰਟੀਆਂ ਦੀ ਜਾਂ ਪੰਥਕ ਪਾਰਟੀਆਂ ਦੀ ਇਸ ਵੇਲੇ ਬਣੀ ਹੋਈ ਆ। ਸੋ ਆਓ ਦੁਆ ਕਰੀਏ ਪੰਜਾਬ ਦਾ ਪੰਥਕ ਪਲੇਟਫਾਰਮ ਤਕੜਾ ਹੋਵੇ, ਪਰੰਤੂ ਜਿਸ ਤਰੀਕੇ ਨਾਲ ਹਾਲਾਤ ਬਣ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲਗਭਗ ਨੇੜੇ ਆ ਰਹੀਆਂ ਨੇ, ਐਸੇ ਹਾਲਾਤਾਂ ਵਿੱਚ ਇਹ ਬਿਖਰਿਆ ਬਿਖਰਿਆ ਸਿਸਟਮ ਪੰਜਾਬ ਨੂੰ ਕਿਸ ਪਾਸੇ ਲੈ ਜਾਵੇਗਾ, ਇਹਦੇ ਬਾਰੇ ਵਿਸਥਾਰ 'ਚ ਆਪਾਂ ਜਲਦ ਗੱਲਬਾਤ ਕਰਾਂਗੇ। ਸਰਦਾਰ ਤਰਲੋਚਨ ਸਿੰਘ ਭਮੱਦੀ ਜਿਹੜੇ ਕਿ ਕੈਨੇਡਾ ਤੋਂ ਪੰਜਾਬ ਆਏ ਹੋਏ ਨੇ, ਜਲਦ ਉਹਨਾਂ ਦੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਾਂਗੇ, ਸਾਂਝੀ ਕਰਾਂਗੇ। ਵੇਖਦੇ ਰਹਿਣਾ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।